ਪਰਗਾਸ। ਸੰਗਤ ਕਰੀਏ ਸਾਧ ਕੀ, ਬੰਦਿਓ ਕਰੇ ਖੁਦਾ। ਲੋਹਾ ਕੰਚਨ ਹੋਤ ਹੈ, ਦੇਖੋ ਪਾਰਸਲਾ। ਸਾਧੂਆਂ ਦੇ ਦਰਸ਼ਨ ਵੱਡੇ ਭਾਗ, ਵੱਡੇ ਪੁੰਨ। ਚੰਗੀ ਸੰਗਤ, ਚੰਗੀ ਸੋਹਬਤ ਕੀਤੀ ਹੋਵੇ ਤੇ ਸਾਧੂਆਂ ਦੇ ਦਰਸ਼ਨ ਹੁੰਦੇ ਆ। ਫਿਰ ਉਹ ਤੋਂ ਚੰਗੇ ਸ੍ਰੇਸ਼ਟ ਭਾਗ ਹੋਣ, ਸਾਧੂ ਜੋ ਬਚਨ ਕਰਨ, ਇਹ ਸਾਡੇ ਮਨ ਨੂੰ ਟੁੰਬਣ, ਸਾਡਾ ਮਨ ਵਿਕਾਰਾਂ ਤੋਂ ਪਰੇ ਹੋਵੇ। ਇੱਕ ਵਾਰੀ ਇੱਕ ਗਡਰੀਆ ਭੇਡਾਂ ਚਾਰਦਾ ਸੀ। ਉਹਦੇ ਮਨ 'ਚ ਵਿਰਾਗ ਉਤਪੰਨ ਹੋਇਆ ਤੇ ਮਨ ਵਿੱਚ ਆਖੇ ਕਿ ਹੇ ਭਗਵਾਨ, ਹੇ ਪਰਮਾਤਮਾ, ਜੇ ਤੂੰ ਮੇਰੇ ਕੋਲ ਆਵੇਂ, ਮੈਨੂੰ ਦਰਸ਼ਨ ਦੇਵੇਂ, ਤਾਂ ਮੈਂ ਤੈਨੂੰ ਆਪਣੀ ਭੇਡਾਂ ਦਾ ਦੁੱਧ ਪਿਲਾਵਾਂ ਤੇ ਵਧੀਆ ਜਿਹਾ ਉੱਨ ਦਾ ਕੰਬਲ ਦੇਵਾਂ। ਉਹਦੇ ਕੋਲ ਕੋਈ ਮਹਾਤਮਾ ਬੈਠਾ ਸੀ। ਉਹ ਕਹਿੰਦਾ, ਇੱਦਾਂ ਨਹੀਂ ਬੋਲੀਦਾ ਹੁੰਦਾ। ਉਹਦਾ ਹੁਣ ਦਿਲ ਟੁੱਟ ਗਿਆ। ਉਹ ਕਹਿੰਦਾ, ਅੱਛਾ। ਤੇ ਸੁਪਨੇ ਦੇ ਵਿੱਚ ਭਾਖਿਆ ਦਿੱਤੀ ਕਿ ਮੈਂ ਤੈਨੂੰ ਦਿਲ ਤੋੜਨ ਨੂੰ ਨਹੀਂ ਸੀ ਆਖਿਆ, ਦਿਲ ਜੋੜਨ ਨੂੰ ਆਖਿਆ ਸੀ। ਇਸ ਕਰਕੇ ਸਾਧੂ ਸੰਤ ਮਹਾਤਮਾ ਘੁੰਮਦੇ ਫਿਰਦੇ ਤੀਰਥ ਸਾਨੂੰ ਘੁੰਮ ਫਿਰ ਕੇ ਦਰਸ਼ਨ ਦਿੰਦੇ ਆ, ਉਪਦੇਸ਼ ਕਰਦੇ ਆ, ਆਪਣਾ ਕੀਮਤੀ ਵਕਤ ਛੱਡ ਕੇ ਸਾਡੇ ਉੱਤੇ ਤਰਸ ਤੇ ਰਹਿਮ ਕਰਦੇ ਆ। ਇਸ ਕਰਕੇ ਮਹਾਤਮਾ ਘੁੰਮਦੇ ਫਿਰਦੇ ਤੀਰਥ ਵੀ ਹੁੰਦੇ ਆ। ਇੱਕ ਵਾਰੀ ਏਦਾਂ ਹੀ ਮਹਾਤਮਾ ਆਪਣੀ ਭਗਤੀ ਕਰਦੇ, ਕੁਝ ਸਮਾਂ ਰਹਿੰਦਿਆਂ ਨੂੰ ਹੋ ਗਿਆ ਤੇ ਉੱਧਰੋਂ ਬਾਰਿਸ਼ ਦਾ ਸਮਾਂ ਆ ਗਿਆ। ਬਹੁਤ ਜ਼ੋਰ ਦੀ ਬਾਰਿਸ਼ ਹੋਈ। ਮਹਾਤਮਾ ਨੇ ਸੋਚਿਆ ਵੀ ਹੁਣ ਕਿਸੇ ਗ੍ਰਸਤੀ ਦਾ ਆਸਰਾ ਲੈਂਦੇ ਆ, ਜਿਹੜੀ ਛੰਨ ਆ ਇਹ ਵੀ ਰੁੜ ਗਈ ਆ, ਇੰਨਾ ਮੀਂਹ ਪਿਆ, ਹੁਣ ਆਪਾਂ ਕਿਸੇ ਗ੍ਰਸਤੀ ਦਾ ਆਸਰਾ ਲੈਂਦੇ ਆ। ਮਹਾਤਮਾ ਦੇ ਕੋਲ ਇੱਕ ਤੋਤਾ ਸੀ। ਉਹ ਹੁਣ ਬੜੀ ਮੁਸੀਬਤ ਦੇ ਨਾਲ ਤੁਰ ਕੇ ਕੁਛ ਪੈਂਡਾ ਕਰਕੇ ਕਿਸੇ ਪਿੰਡ ਦੇ ਲਾਗੇ ਪਹੁੰਚਿਆ ਤੇ ਮਹਾਤਮਾ ਨੇ ਉਹਨਾਂ ਲੋਕਾਂ ਨੂੰ, ਗੁਰਮੁਖਾਂ ਨੂੰ ਆਖਿਆ ਕਿ ਮੈਂ ਕੁਛ ਸਮਾਂ ਠਹਿਰਨਾ ਆ, ਮੈਨੂੰ ਕੁਛ ਰਹਿਣ ਲਈ ਸਾਧਨ ਚਾਹੀਦਾ। ਉਹਨਾਂ ਨੇ ਟੀਚਰ ਦੇ ਤੌਰ ਦੇ ਉੱਤੇ ਇੱਕ ਬੇਸ਼ਵਾ ਸੀਗੀ, ਉਹਦੇ ਘਰ ਭੇਜ ਦਿੱਤਾ। ਹੁਣ ਜਦੋਂ ਮਹਾਤਮਾ ਉਹਦੇ ਘਰ ਗਏ, ਹੁਣ ਹੁਣ ਵਿਚਾਰਿਆ ਕਿ ਹੇ ਮੇਰੀ ਆਤਮਾ, ਹੁਣ ਵਕਤ ਨਾ ਖੁੰਝ ਜਾਵੇ ਕਿਤੇ। ਮਸੀਂ ਸਬੱਬੀ ਸਾਧੂਆਂ ਨਾਲ ਮੇਲ ਹੋਇਆ। ਹੁਣ ਉਹਨ ਕੀ ਕੀਤਾ, ਹੁਣ ਦਵਾ ਦਵ ਸਾਧੂਆਂ ਨੂੰ ਹੋਰ ਬਸਤਰ, ਉਹ ਗਿੱਲੇ ਕੱਪੜੇ ਉਤਾਰ ਕੇ ਨਵੇਂ ਕੱਪੜੇ ਦਿੱਤੇ, ਤਾਂ ਉਹਨਾਂ ਨੂੰ ਠੰਡ ਤੋਂ ਰਜਾਈ ਦੇ ਕੇ, ਅੱਗ ਸਕਾ ਕੇ, ਚੰਗਾ ਭੋਜਨ ਖਿਲਾ ਕੇ ਤਾਂ ਉਹਨਾਂ ਨੂੰ ਸ਼ਾਂਤ ਕੀਤਾ। ਹੁਣ ਸਾਧੂਆਂ ਦਾ ਦਿਲ ਬੜਾ ਨਰਮ ਸੀ, ਉਹਨਾਂ ਨੇ ਉਹਨੂੰ ਬੜੇ ਅਸ਼ੀਰਵਾਦ ਦਿੱਤੇ। ਜਦੋਂ ਰਾਤ ਪਈ ਤੇ ਸਾਰੀ ਰਾਤ ਸਤਸੰਗ ਦੇ ਵਿੱਚ ਬਤੀਤ ਕੀਤੀ। ਹੁਣ ਜਿਹੜਾ ਵਿਸ਼ਵਾ ਦਾ ਮਨ ਸੀ, ਹੁਣ ਉਹ ਉਹ ਨਹੀਂ ਰਿਹਾ, ਹੁਣ ਉਹਦਾ ਮਨ ਬਦਲ ਗਿਆ, ਉਹਦੀ ਸੁੱਤੀ ਆਤਮਾ ਜਾਗੀ। ਹੁਣ ਮਨ ਦੇ ਵਿੱਚ ਵਿਚਾਰ ਕਰਦੀ ਆ ਕਿ ਹੇ ਮੇਰੀ ਆਤਮਾ, ਹੁਣ ਤੂੰ ਪਰਮੇਸ਼ਰ ਦੀ ਹੋ ਜਾ। ਪਰਮੇਸ਼ਰ ਨੇ ਕਿਰਪਾ ਕਰਕੇ ਤੇਰੇ ਕੋਲ ਸਾਧੂਆਂ ਨੂੰ ਭੇਜਿਆ, ਨਹੀਂ ਤਾਂ ਵਿਸ਼ਵਾ ਦੇ ਕੋਲ ਵਿਸ਼ਵਾ ਤਾਂ ਸਾਧੂਆਂ ਦਾ ਕਾਹਦਾ ਮੇਲ ਹੁੰਦਾ। ਇਸ ਕਰਕੇ ਉਹਨੇ ਮਨ ਦੇ ਵਿੱਚ ਵਿਚਾਰਿਆ ਕਿ ਹੁਣ ਮੈਂ ਇਹ ਕੰਮ ਛੱਡ ਦਿਆਂ। ਹੁਣ ਜਦੋਂ ਦਿਨ ਚੜ੍ਹਿਆ, ਮਹਾਤਮਾ ਨੇ ਬਾਰਿਸ਼ ਹਟ ਗਈ। ਮਹਾਤਮਾ ਨੇ ਆਖਿਆ, ਅੱਛਾ ਬੀਬੀ, ਹੁਣ ਬਰਸ਼ਾ ਮੀਂਹ ਹਟ ਗਿਆ, ਦਿਨ ਚੜ੍ਹ ਗਿਆ, ਹੁਣ ਅਸੀਂ ਚੱਲਦੇ ਭਲੇ ਹਾਂ, ਤੁਸੀਂ ਬਸਦੇ ਭਲੇ ਹਾਂ। ਤੇ ਵਿਸ਼ਵਾ ਨੇ ਆਖਿਆ, ਮਹਾਰਾਜ ਜੀ ਕਿਰਪਾ ਕਰੋ, ਮੈਨੂੰ ਇਹ ਆਪਣਾ ਤੋਤਾ ਦੇ ਦਿਓ, ਮੈਂ ਇਹ ਤੋਂ ਰਾਮ ਨਾਮ ਸੁਣਿਆ ਕਰੂੰਗੀ। ਹੁਣ ਕੀ ਕੀਤਾ, ਸਾਧੂਆਂ ਨੇ ਤੋਤਾ ਦੇਤਾ। ਹੁਣ ਜਦੋਂ ਤੋਤਾ ਦੇਤਾ, ਉਹ ਹੁਣ ਸਾਧੂ ਮਹਾਤਮਾ ਅਸ਼ੀਰਵਾਦ ਦੇ ਕੇ ਚੱਲ ਪਏ। ਉਹ ਹੁਣ ਆਪਣਾ ਨਾਮ ਜਪਦੀ ਆ ਤੇ ਜਦੋਂ ਸਵੇਰ ਦਾ ਵਕਤ ਤੜਕੇ ਦਾ ਹੁੰਦਾ, ਉਹ ਜਿਹੜਾ ਤੋਤਾ ਆ ਉਹ ਰਾਮ ਰਾਮ ਜਪਦਾ, ਪਰਮਾਤਮਾ ਦੀ ਸਿਫਤ ਕਰਦਾ, ਸਾਧੂਆਂ ਦੇ ਗੁਣ ਗਾਉਂਦਾ ਤੇ ਉਹ ਸੁਣਦੀ ਆ। ਤੇ ਉਹਨ ਸੋਚਿਆ ਕਿ ਹੁਣ ਮੈਂ ਆਪਣਾ ਜਿਹੜਾ ਜੀਵਨ ਆ ਇਹ ਵਿਸ਼ਵਾ ਵਾਲਾ ਨਹੀਂ ਗੁਜ਼ਾਰਨਾ, ਹੁਣ ਮੈਂ ਗੁਰਮੁਖਾਂ ਵਾਲਾ ਬਜ ਕਰਨਾ ਆ, ਕਿਉਂਕਿ ਸੰਤ ਮੈਨੂੰ ਦਰਸ਼ਨ ਦੇ ਗਏ ਆ। ਇਸ ਕਰਕੇ ਸੰਤ ਮਹਾਤਮਾ ਘੁੰਮਦੇ ਫਿਰਦੇ ਤੀਰਥ ਹੁੰਦੇ ਆ, ਇਹ ਤੁਰੇ ਤੁਰੇ ਜਾਂਦੇ ਵੀ ਸਿੱਧੇ ਰਾਹ ਪਾਉਂਦੇ ਆ। ਜਿਹੜੇ ਅਸੀਂ ਸੰਸਾਰੀ ਜੀਵ ਆ, ਅਸੀਂ ਚੰਗੇ ਰਾਹ ਨਹੀਂ ਪਾਉਂਦੇ, ਅਸੀਂ ਤੋੜਦੇ ਆ।
ਇਸ ਕਰਕੇ ਇੱਦਾਂ ਕਬੀਰ ਜੀ ਦੇ ਮਨ ਦੇ ਵਿੱਚ ਇੱਛਾ ਹੋਈ ਕਿ ਗੰਗਾ ਇਸ਼ਨਾਨ ਕਰਕੇ ਤਾਂ ਪਰਮੇਸ਼ਰ ਦੀ ਭਗਤੀ ਕਰੀਏ। ਹੁਣ ਤੁਰੇ ਜਾਂਦੇ ਆ, ਜਦੋਂ ਤੁਰੇ ਜਾਂਦੇ ਆ ਤੇ ਉਹਨਾਂ ਦੇ ਕਿਸੇ ਸੇਵਕ ਦੀ ਲਾਸ਼ ਭੇਟ ਅਗਨ ਹੁੰਦੀ ਭੇਟ ਹੁੰਦੀ ਦੇਖੀ। ਉਹਨਾਂ ਨੇ ਸੋਚਿਆ ਕਿ ਚਲੋ ਆਪਾਂ ਉੱਥੇ ਵੀ ਦੋ ਮਿੰਟ ਖੜ੍ਹੇ ਹੋ ਲੈਂਦੇ ਆ। ਰਸਤੇ ਦੇ ਵਿੱਚ ਆ ਉਹ ਉੱਥੇ ਖੜ੍ਹੇ ਹੋ ਗਏ ਤੇ ਉਹਨਾਂ ਦੇ ਦੇਖਦਿਆਂ ਦੇਖਦਿਆਂ ਉਹ ਦ੍ਰਿਸ਼ ਸਮਾਪਤ ਹੋ ਗਿਆ। ਹੁਣ ਜਦੋਂ ਉਦਾਸ ਹੋ ਕੇ ਤੁਰ ਪਏ ਤੇ ਮਨ ਦੇ ਵਿੱਚ ਵਿਚਾਰਦੇ ਆ ਕਿ ਇਹ ਜੀਵਨ ਕੁਛ ਨਹੀਂ। ਕਬੀਰ ਜੀ ਕਹਿੰਦੇ, ਮਾਨਸ ਜਨਮ ਦੁਰਲੰਭ ਹੈ, ਹੋਤ ਨਾ ਬਾਰੋ ਬਾਰ, ਜੋ ਫਲ ਪੱਕ ਭੋਇ ਗਿਰੇ, ਬਹੁਰ ਨ ਲਾਗੋ ਡਾਰ। ਕਬੀਰ ਜੀ ਵਿਚਾਰਦੇ ਆ, ਸਾਨੂੰ ਸੰਬੋਧਨ ਕਰਕੇ ਦੱਸਦੇ ਆ ਕਿ ਜਿਹੜਾ ਫਲ ਪੱਕ ਕੇ ਦਰਖਤ ਦੇ ਨਾਲੋਂ ਥੱਲੇ ਡਿੱਗ ਪੈਂਦਾ, ਉਹ ਦੁਬਾਰਾ ਡਾਹਲੀ ਦੇ ਨਾਲ ਨਹੀਂ ਲੱਗਦਾ। ਇਸ ਕਰਕੇ ਜਿਹੜਾ ਇਹ ਜਨਮ ਵੀ ਆ, ਇਹ ਦੁਬਾਰਾ ਸਾਨੂੰ ਨਹੀਂ ਮਿਲਣਾ। ਨਾਮ ਜਪਣ ਕੋ ਜੀਭਾ ਦਿੱਤੀ, ਹਰ ਦਰਸ਼ਨ ਕੋ ਅੱਖੀ। ਪਰਮੇਸ਼ਰ ਨੇ ਸਾਨੂੰ ਨਾਮ ਜਪਣ ਨੂੰ ਜੀਭਾ ਦਿੱਤੀ, ਹਿਰਦਾ ਦਿੱਤਾ, ਸੋਚ ਦਿੱਤੀ, ਪਰ ਅਸੀਂ ਕਰਦੇ ਕੀ ਆ? ਮਾੜੇ ਕੰਮ, ਕਾਮ ਕ੍ਰੋਧ ਲੋਭ ਮੋਹ ਹੰਕਾਰ 'ਚ ਫਸੇ ਪਏ ਆ। ਮਹਾਂਪੁਰਸ਼ ਦੱਸਦੇ ਆ, ਕਹਿੰਦੇ ਜਿਹੜਾ ਲੋਭ ਆ, ਲੋਭ ਵੀ ਬੰਦੇ ਨੂੰ ਬਹੁਤ ਥੱਲੇ ਲਾਉਂਦਾ। ਇੱਕ ਵਾਰੀ ਦੀ ਗੱਲ ਆ ਕਿ ਲੋਭ ਮਹਾਤਮਾ ਜਿਹੜੇ ਉਹਨਾਂ ਦੇ ਕੋਲ ਕੋਈ ਮਹਾਤਮਾ ਨੇ ਦੇ ਕੋ ਕੋਈ ਸ਼ਰਧਾਲੂ ਸੇਵਕ ਆਏ, ਉਹਨਾਂ ਨੇ ਦੱਸਿਆ, ਉਹ ਕਹਿੰਦੇ ਕਿ ਮਹਾਰਾਜ ਕੋਈ ਵਧੀਆ ਗੱਲ ਸੁਣਾਓ। ਉਹਨਾਂ ਨੇ ਕਿਹਾ ਤੁਹਾਨੂੰ ਲੋਭ ਦਾ ਬਾਪ ਦਿਖਾ ਲਈਏ। ਉਹ ਕਹਿੰਦੇ ਦਿਖਾ ਲਓ। ਹੁਣ ਉਹਨਾਂ ਨੇ ਕਿਹਾ ਲੋਭ ਕਿੱਥੋਂ ਪੈਦਾ ਹੁੰਦਾ? ਉਹਨਾਂ ਨੇ ਦੱਸਿਆ ਅੱਛਾ ਦੱਸਦੇ ਹਾਂ। ਜਦੋਂ ਕੁਛ ਸਮਾਂ ਬਤੀਤ ਹੋਇਆ, ਉਹਨਾਂ ਨੇ ਹੁਣ ਵਿਚਾਰ ਕੀਤੀ, ਉਹਨਾਂ ਨੇ ਕਿਸੇ ਵਿਸ਼ਵਾ ਦੇ ਕੋਲ ਉਸ ਪੰਡਤ ਨੂੰ ਭੇਜਿਆ ਕਿ ਫਲਾਨੀ ਵਿਸ਼ਵਾ ਆ, ਉਹਨੂੰ ਜਾ ਕੇ ਪੁੱਛ। ਹੁਣ ਉਹ ਵਿਸ਼ਵਾ ਦੇ ਚੱਲ ਗਿਆ, ਉਸ ਵਿਸ਼ਵਾ ਨੂੰ ਕਹਿੰਦਾ ਕਿ ਮੈਨੂੰ ਲੋਭ ਦਾ ਬਾਪ ਦਿਖਾ ਲਓ। ਉਹ ਕਹਿੰਦੀ ਅੱਛਾ ਦ- ਦਿਖਾਲਦੀ ਹਾਂ, ਪਰ ਸਵੇਰੇ ਸੋਮਪਤੀ ਮੱਸਿਆ ਆ, ਨਾਲੇ ਗ੍ਰਹਿਣ ਲੱਗਣਾ ਆ ਸੂਰਜ ਨੂੰ, ਤੇ ਮੈਂ ਵਿਸ਼ਵਾ ਆ, ਮੈਂ ਕੱਚਾ ਅਨਾਜ ਕੁਛ ਭੇਟਾ ਕਰਨੀ ਆ, ਕੁਛ ਸੋਨਾ ਭੇਟ ਕਰਨਾ ਮੈਂ।
ਜੇ ਕੋਈ ਚੰਗਾ ਮਹਾਤਮਾ, ਜੇ ਕੋਈ ਚੰਗਾ ਪੰਡਤ ਹੋਵੇ, ਮੈਂ ਉਹਨੂੰ ਇਹ ਦਾਨ ਦੇਣਾ। ਹੁਣ ਉਹ ਸੋਚਦਾ ਕਿ ਪੰਡਤ ਤਾਂ ਮੈਂ ਵੀ ਆ। ਫਿਰ ਉਹ ਸੋਚਦਾ ਕਿ ਇੱਕ ਇਹ ਵਿਸ਼ਵਾ ਆ। ਫਿਰ ਉਹ ਸੋਚਦਾ ਕਿ ਪੈਸਾ ਵੀ ਬਹੁਤ ਆ, ਸਾਡੀਆਂ ਕਈ ਗੱਦੀਆਂ ਪੀੜ੍ਹੀਆਂ ਹੋ ਜਾਣੀਆਂ ਪੂਰੀਆਂ ਤੇ ਧਨ ਨਹੀਂ ਮੁੱਕਣਾ, ਤੇ ਥੋੜ੍ਹਾ ਬਹੁਤਾ ਦਾਨ ਕਰ ਲਵਾਂਗੇ। ਹੁਣ ਉਹਦੇ ਮਨ ਦੇ ਵਿੱਚ ਲੋਭ ਪੈਦਾ ਹੋਣਾ ਸ਼ੁਰੂ ਹੋ ਗਿਆ। ਹੁਣ ਉਹ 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 ਕਹਿੰਦੀ ਜੇ ਤਾਂ ਤੂੰ ਮੰਨਣਾ ਤਾਂ ਮੰਨ ਜਾ, ਨਹੀਂ ਤਾਂ ਮੈਂ ਹੋਰ ਕਿਸੇ ਪੰਡਤ ਨੂੰ ਖਿਲਾ ਦੂੰਗੀ। ਉਹ ਹੁਣ ਸੋਚਦਾ ਕਿ ਮੈਨੂੰ ਮੈਂ ਹੀ ਖਾ ਲੂੰਗਾ। ਉਹ ਫਿਰ ਹੁਣ ਕਈ ਪ੍ਰਕਾਰ ਦੀਆਂ ਸ਼ਰਤਾਂ ਰੱਖੀਆਂ, ਉਹ ਸਭ ਸਭ ਕੁਛ ਹੀ ਮੰਨੀ ਗਿਆ। ਹੁਣ ਉਹਨ ਕਿਹਾ ਕਿ ਲੈ ਬਈ ਹੁਣ ਤੂੰ ਖਾ। ਉਹ ਹੁਣ ਜਦੋਂ ਖਾਣ ਲੱਗਾ, ਹੁਣ ਸੋਚਿਆ ਉਹਦਾ ਹੱਥ ਫੜ ਲਿਆ ਵਿਸ਼ਵਾ ਨੇ। ਉਹ ਕਹਿੰਦੀ ਲੋਭ ਦਾ ਬਾਪ ਇਹੋ ਹੀ ਆ, ਮੋਹ, ਲਾਲਚ। ਦੇਖ ਤੂੰ ਲਾਲਚ ਬਦਲੇ ਦੇਖ ਆਪਣੇ ਧਰਮ ਨੂੰ ਵੀ ਭ੍ਰਿਸ਼ਟ ਕਰ ਲਿਆ। ਇਸ ਕਰਕੇ ਜਿਹੜੇ ਅਸੀਂ ਸੰਸਾਰੀ ਜੀਵ ਹਾਂ, ਅਸੀਂ ਆਪਣੇ ਧਰਮ ਨੂੰ ਵੀ, ਆਪਣੇ ਵਿਚਾਰਾਂ ਨੂੰ ਵੀ ਖਤਮ ਕਰੀ ਜਾਂਦੇ ਹਾਂ। ਇਸ ਕਰਕੇ ਕਬੀਰ ਜੀ ਜਦੋਂ ਇੱਦਾਂ ਤੁਰੇ ਜਾਂਦੇ ਆ ਤੇ ਉਹਨਾਂ ਨੇ ਇਸ਼ਨਾਨ ਕੀਤਾ, ਇੱਕ ਪਾਸੇ ਟਿਕ ਕੇ ਬਹਿ ਗਏ। ਹੌਲੀ ਹੌਲੀ ਉਹਨਾਂ ਦੇ ਸ਼ਰਧਾਲੂਆਂ ਦੀ ਭੀੜ ਲੱਗ ਗਈ, ਕੋਲ ਬਹਿ ਗਏ। ਉਹ ਕਹਿੰਦੇ ਮਹਾਰਾਜ ਜੀ ਕੋਈ ਵਿਚਾਰ ਸੁਣਾਓ ਜਿਹਦੇ ਨਾਲ ਸਾਨੂੰ ਕੁਛ ਗਿਆਨ ਹੋਵੇ ਤੇ ਅਸੀਂ ਪਰਮਾਤਮਾ ਦੀ ਭਗਤੀ ਕਰਨ ਲੱਗੀਏ, ਸਾਨੂੰ ਕੁਛ ਗਿਆਨ ਦਿਓ। ਉਹਨਾਂ ਨੇ ਫਿਰ ਦੱਸਿਆ, ਉਹਨਾਂ ਨੇ ਦੱਸਿਆ ਕਿ ਅਸੀਂ ਆਉਂਦਿਆਂ ਨੇ ਇੱਕ ਬੰਦੇ ਦੀ ਲਾਸ਼ ਅਗਨ ਭੇਟ ਹੁੰਦੀ ਦੇਖੀ। ਉਹਨਾਂ ਨੇ ਦੱਸਿਆ, ਹੱਡ ਜਲੇ ਜੈਸੇ ਲੱਕੜੀ ਕਾ ਤੂਲਾ, ਕੇਸ ਜਲੇ ਜੈਸੇ ਘਾਸ ਕਾ ਫੂਲਾ। ਕਹਿਤ ਕਬੀਰ ਤਬ ਹੀ ਨਰ ਜਾਗੇ, ਜਮ ਕਾ ਡਾਂਡ ਮੂੰਡ ਮਹਿ ਲਾਗੇ। ਨਰ ਮਰੇ ਨਰ ਕਾਮ ਨਾ ਆਵੇ, ਪਸ਼ੂ ਮਰੇ ਦਸ ਕਾਜ ਸਵਾਰੇ। ਆਪਣੇ ਕਰਮ ਕੀ ਗਤ ਮੈਂ ਕਿਆ ਜਾਣਿਓ, ਮੈਂ ਕਿਆ ਜਾਣਿਓ ਬਾਬਾ ਰੇ। ਹੱਡ ਜਲੇ ਜੈਸੇ ਲੱਕੜੀ ਕਾ ਤੁਲਾ, ਕੇਸ ਜਲੇ ਜੈਸੇ ਘਾਸ ਕਾ ਫੂਲਾ। ਕਬੀਰ ਜੀ ਕਹਿੰਦੇ ਆ, ਜਦੋਂ ਇਹ ਸੰਸਾਰ ਤੋਂ ਕੋਈ ਇਸਤਰੀ ਪੁਰਸ਼ ਮਰ ਜਾਂਦਾ ਆ ਤੇ ਇਹਦਾ ਅੰਗ ਪੈਰ ਕੋਈ ਕੰਮ ਨਹੀਂ ਆਉਂਦਾ। ਕਹਿੰਦੇ ਜਦੋਂ ਪਸ਼ੂ ਮਰਦਾ ਆ, ਇਹ ਸਾਡੇ ਦਸ ਕਾਜ ਸਵਾਰਦਾ ਆ। ਕਹਿੰਦੇ ਜਿਹੜੇ ਹੱਡ ਸੀ ਮੇਰੇ ਦੇਖਦਿਆਂ ਦੇਖਦਿਆਂ ਲੱਕੜੀ ਵਾਂਗੂ ਜਲ ਗਏ। ਹੱਡ ਜਲੇ ਜੈਸੇ ਲੱਕੜੀ ਕਾ ਤੁਲਾ, ਕੇਸ ਜਲੇ ਜੈਸੇ ਘਾਸ ਕਾ ਫੂਲਾ। ਕਹਿੰਦੇ ਕੇਸ ਕਿੱਦਾਂ ਜਲ ਗਏ? ਜਿੱਦਾਂ ਘਾਹ ਜਲਦਾ ਹੁੰਦਾ।
ਕਹਿੰਦੇ ਇਨਸਾਨ ਨੂੰ ਉਦੋਂ ਪਤਾ ਲੱਗਦਾ ਜਦੋਂ ਜੰਮ ਸਿਰ ਤੇ ਡੰਡਾ ਰੱਖਦਾ, ਭਾਵ ਹਿਸਾਬ ਪੁੱਛੇ ਜਾਂਦੇ ਆ ਕਿ ਤੂੰ ਇਹ ਸੰਸਾਰ ਤੇ ਆਣ ਕੇ ਕੀ ਖੱਟਿਆ, ਕੀ ਕਮਾਇਆ, ਕੀ ਕੀਤਾ। ਇਸ ਕਰਕੇ ਜਦੋਂ ਸਾਡੇ ਗਲਤੀਆਂ ਤੇ ਪਾਪ ਨਿਕਲਣਗੇ ਫਿਰ ਸਾਨੂੰ ਸ਼ਰਮਿੰਦੇ ਹੋਣਾ ਪਊਗਾ। ਇਸ ਕਰਕੇ ਜਿਹੜਾ ਮੌਕਾ ਆ ਸਾਧੂਆਂ ਦੇ ਦਰਸ਼ਨਾਂ ਦਾ ਆ। ਗੁਰੂ ਅਰਜਨ ਦੇਵ ਜੀ ਆਖਦੇ ਆ, ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸ਼ਰਨਾ, ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਹਮ ਸੰਤਨ ਸਿਉ ਬਣ ਆਈ, ਪੂਰਬ ਲਿਖਿਆ ਪਾਈ, ਏ ਮਨ ਤੇਰਾ ਪਾਈ ਰਹਾਉ। ਸੰਤਨ ਸਿਉ ਮੇਰੇ ਲੇਵਾ ਦੇਵੀ, ਸੰਤਨ ਸਿਉ ਬਿਵਹਾਰਾ। ਸੰਤਨ ਸਿਉ ਹਮ ਲਾਹਾ ਖਟਿਆ, ਬੇਅੰਤ ਭਰੇ ਭੰਡਾਰਾ। ਸੰਤਨ ਮੋਕੋ ਪੂੰਜੀ ਸੌਂਪੀ, ਤਾਂ ਉਤਰਿਆ ਮਨ ਕਾ ਧੋਖਾ। ਧਰਮ ਰਾਏ ਅਬ ਕਹਾਂ ਕਹੋਗੇ, ਜਿਉ ਫਾਟਿਓ ਸਗਲੋ ਲੇਖਾ। ਮਹਾ ਆਨੰਦ ਭੈ ਸੁਖ ਪਾਇਆ, ਸੰਤਨ ਕੇ ਪ੍ਰਸਾਦੇ। ਕਹੋ ਨਾਨਕ ਹਰ ਸਿਉ ਮਨ ਮਾਨਿਆ, ਰੰਗ ਰਤੇ ਬਿਸਮੰਦੇ। ਇੱਕ ਵਾਰੀ ਇੱਕ ਜੋਤਸ਼ੀ ਸੀ, ਜੋਤਸ਼ੀ ਜੋਤਸ਼ੀ ਨੇ ਜੋਤਿਸ਼ ਲਾਇਆ ਕਿ ਗਰੀਬੀ ਬਹੁਤ ਆ, ਜੇ ਕਿਤੇ ਪਾਰਸ ਹੋਵੇ ਤੇ ਆਪਾਂ ਉਹ ਕਿਤੇ ਮਿਲ ਜਾਵੇ ਤਾਂ ਆਪਾਂ ਲੋਹਾ ਲਾ ਕੇ ਤਾਂ ਬਹੁਤ ਅਮੀਰ ਬਣ ਜਾਈਏ, ਸੋਨਾ ਬਣ ਜਾਊਗਾ। ਹੁਣ ਹੁਣ ਸੋਚਿਆ ਕਿ ਉਹ ਕਿੱਥੇ ਮਿਲੂਗਾ, ਉਹ ਹੈ ਕਿੱਥੇ। ਹੁਣ ਜੋਤਿਸ਼ ਲਾਇਆ ਕਿ ਅਟਕ ਦਰਿਆ ਦੇ ਵਿੱਚ ਫਲਾਨੇ ਬੌਲੀ ਤੇ ਉੱਥੇ ਆ। ਹੁਣ ਸੋਚਿਆ ਕਿ ਕਿੰਨੇ ਦਿਨ ਰਹਿਣਾ ਆ। ਹੁਣ ਸੋਚਿਆ ਕਿ ਸਤਾਈ ਦਿਨ ਉੱਥੇ ਉਹ ਉਹ ਪਾਰਸ ਨੇ ਰਹਿਣਾ ਆ। ਹੁਣ ਸੋਚਿਆ ਕਿ ਮੈਨੂੰ ਕਿੰਨੇ ਦਿਨ ਲੱਗਣਗੇ। ਹੁਣ ਸੋਚਿਆ ਕਿ ਮੈਨੂੰ ਵੀ ਸਤਾਈ ਦਿਨ ਲੱਗਣੇ ਆ। ਹੁਣ ਉਹ ਵਿਚਾਰਾ ਚੱਲ ਪਿਆ। ਹੁਣ ਭੁੱਖਣ ਭਾਣਾ ਤੁਰਿਆ ਆ ਤੇ ਮੇਰੇ ਕਿਤੇ ਦਿਨ ਅੱਗੇ ਨਾ ਪਿੱਛੇ ਨਾ ਹੋ ਜਾਣ, ਵੱਧ ਨਾ ਜਾਣ, ਕੋਈ ਚੱਕ ਨਾ ਲਵੇ। ਉਹ ਹੁਣ ਜਦੋਂ ਕੁਛ ਸਤਾਵੀਂ ਦਿਨ ਉੱਥੇ ਪਹੁੰਚਾ, ਉੱਥੇ ਕੀ ਦੇਖਦਾ, ਉਸ ਪਾਰਸ ਦੇ ਨਾਲ ਕੋਈ ਬੁੜੀਆਂ ਆਈਆਂ ਪਾਣੀ ਭਰਨ। ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਉੱਥੇ ਪਹਿਲਾਂ ਉਹ ਪੱਥਰ ਨੂੰ ਚੱਕਿਆ ਤੇ ਅੱਡੀਆਂ ਕੁੱਚਣ ਲੱਗ ਪਈਆਂ।
ਹੁਣ ਉਹਨ ਸੋਚਿਆ ਕਿ ਇਹ ਹੈ ਉਹੀ ਪਾਰਸ, ਪਰ ਜੇ ਹੁਣ ਮੈਂ ਇਹਨੂੰ ਕਹੂੰਗਾ ਤਾਂ ਕੀ ਪਤਾ ਦੇਵੇ ਨਾ ਦੇਵੇ। ਜਦੋਂ ਇਹ ਪੈਰ ਪੈਰ ਕੂਚ ਕੇ ਇਹ ਰੱਖੂਗੀ ਉਦੋਂ ਫਿਰ ਮੈਂ ਚੱਕ ਕੇ ਲੈ ਜਾਊਂਗਾ। ਹੁਣ ਹੁਣ ਕੀ ਕੀਤਾ, ਉਹ ਹੁਣ ਜਦੋਂ ਪੰਡਤ ਜੀ ਲਾਗੇ ਆਏ, ਹੁਣ ਦਬਾ ਦਬ ਅੱਡੀਆਂ ਕੂਚ ਕੇ ਦਰਿਆ ਦੇ ਗੱਭੇ ਮਾਰਿਆ, ਦਰਿਆ 'ਚ ਮਾਰਿਆ ਚੱਕ ਕੇ। ਉਹਦੀਆਂ ਧਾਹਾਂ ਨਿਕਲ ਗਈਆਂ, ਚੀਕਾਂ ਨਿਕਲ ਗਈਆਂ ਪੰਡਤ ਦੀਆਂ, ਮਹਾਤਮਾ ਦੀਆਂ। ਹੁਣ ਉਹ ਉਹ ਕਹਿੰਦੀ, ਤੂੰ ਤੈਨੂੰ ਕੀ ਗੱਲ ਹੋਈ, ਤੂੰ ਚੀਕਾਂ ਕਾਹਤੇ ਮਾਰਨ ਲੱਗ ਪਿਆ, ਤੂੰ ਕਿਉਂ ਰੋਣ ਲੱਗ ਪਿਆ, ਤੈਨੂੰ ਕੀ ਹੋਇਆ? ਉਹ ਹੁਣ ਕਹਿੰਦਾ ਕਿ ਜਿਹੜਾ ਸੀ ਇਹ ਤੂੰ ਜਿੰਨਾ ਅੱਡੀਆਂ ਕੂਚਦੀ ਸੀ ਇਹ ਪਾਰਸ ਸੀ, ਤੇ ਮੈਂ ਮੈਨੂੰ ਇੰਨੇ ਦਿਨ ਹੋ ਗਏ ਤੁਰਿਓ ਨੂੰ ਵੀ ਮੈਂ ਉੱਥੇ ਜਾ ਕੇ ਪਾਰਸ ਲਊਂਗਾ। ਫਿਰ ਮੈਂ ਸੋਚਿਆ ਕਿ ਇਹਨ ਮੈਨੂੰ ਕੀ ਪਤਾ ਦੇਵੇ ਨਾ ਦੇਵੇ, ਜਦੋਂ ਇਹ ਅੱਡੀਆਂ ਕੂਚ ਕੇ ਹਟੂਗੀ ਤਾਂ ਉਸ ਵੇਲੇ ਰੱਖੂਗੀ, ਮੈਂ ਚੱਕ ਲਊਂਗਾ। ਤੂੰ ਚੱਕ ਕੇ ਦਰਿਆ ਦੇ ਵਿੱਚ ਮਾਰਿਆ, ਮੇਰੇ ਜਿਹੜਾ ਇੰਨਾ ਸਮਾਂ ਸੀ ਉਹ ਵੀ ਖਰਾਬ ਹੋ ਗਿਆ, ਇੰਨੇ ਦਿਨ ਵੀ ਖਰਾਬ ਹੋ ਗਏ। ਹੁਣ ਉਸ ਕਹਿੰਦੀ ਆ, ਕਹਿੰਦੀ ਤੁਸੀਂ ਜੋਤਿਸ਼ ਤਾਂ ਲਾ ਲਿਆ, ਪਰ ਇਹ ਵੀ ਮਨ ਨਾਲ ਸੋਚਿਆ ਕਿ ਇਹ ਚੀਜ਼ ਮੈਨੂੰ ਪ੍ਰਾਪਤ ਹੋਣੀ ਆ ਜਾਂ ਨਹੀਂ ਹੋਣੀ। ਇਸ ਕਰਕੇ ਜਿਹੜੇ ਸੰਤਾਂ ਦੇ ਦਰਸ਼ਨ ਆ ਉਹ ਦੁਰਲੱਭ ਆ, ਉਹਨਾਂ ਦੇ ਦਰਸ਼ਨ ਕਰਨ ਦਾ ਜਿਹੜਾ ਫਲ ਆ ਉਹ ਸਾਨੂੰ ਮਿਲਣਾ ਹੀ ਆ। ਹੋਰ ਫਲ ਜਿਹੜੇ ਆ ਇਹ ਸਾਡੇ ਵਿਸਰ ਸਕਦੇ ਆ। ਜੋ ਸੰਤਾਂ ਦੇ ਦਰਸ਼ਨ ਆ, ਇਹ ਦਰਸ਼ਨ ਜਿਹੜੇ ਆ ਇਹ ਸਾਨੂੰ ਰੱਬ ਦੇ ਨਾਲ ਮਿਲਾਉਂਦੇ ਆ। ਇਹ ਜੇ ਸਾਡੇ ਸਮੇਂ ਅੰਤ ਦੇ ਸਮੇਂ ਸੰਤਾਂ ਦੇ ਦਰਸ਼ਨ ਹੋ ਜਾਣ ਤੇ ਸਾਨੂੰ ਮਾਨਸ ਜਨਮ ਮਿਲ ਜਾਂਦਾ ਆ।